ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗਵਾਰੇ ਦੀਆਂ ਫਲੀਆਂ ਦੀ ਪੌਸ਼ਟਿਕ ਤੇ ਮਸਾਲੇਦਾਰ ਸਬਜ਼ੀ, ਜਿਨ੍ਹਾਂ ਨੂੰ ਬਣਾਉਣ ਦਾ ਤਰੀਕਾ ਅਸੀਂ ਤੁਹਾਨੂੰ ਦੱਸਦੇ ਹਾਂ। ਇਹ ਫਲੀਆਂ ਲੈ ਲਈਆਂ ਮੈਂ, ਇਹਨਾਂ ਨੂੰ ਚੰਗੀ ਤਰ੍ਹਾਂ ਅੱਛੇ ਤਰੀਕੇ ਨਾਲ ਦੋ ਤਿੰਨ ਵਾਰੀ ਪਾਣੀ 'ਚ, ਖੁੱਲ੍ਹੇ ਪਾਣੀ ਨਾਲ ਧੋ ਲਿਆ ਤੇ ਧੋ ਕੇ ਪਾਣੀ ਨਿਚੋੜ ਲਿਆ। ਹੁਣ ਇਹਨਾਂ ਨੂੰ ਕੱਟਦੇ ਹਾਂ ਆਪਾਂ। ਇਹਨਾਂ ਨੂੰ ਕੱਟਣ ਵਾਸਤੇ ਦੋਨੇ ਪਾਸਿਆਂ ਤੋਂ, ਜਿਹੜੇ ਇੱਕ ਪਾਸੇ ਤਿੱਖਾ ਜਿਹਾ ਮੂੰਹ ਹੁੰਦਾ ਉਹ ਤੇ ਇੱਕ ਦੂਜਾ, ਦੋਨੋਂ ਸਾਈਡਾਂ ਤੋਂ ਕੱਟਣਾ ਆਪਾਂ। ਆਹ ਦੇਖੋ, ਇਸ ਤਰ੍ਹਾਂ ਦਾ ਕੱਟ ਕੇ ਫੇਰ ਇਹਨਾਂ ਨੂੰ ਆਪਾਂ ਛੋਟਾ ਛੋਟਾ ਕੱਟ ਲੈਣਾ। ਸਾਰੀਆਂ ਫਲੀਆਂ ਆਪਾਂ ਇਸੇ ਤਰ੍ਹਾਂ ਸਾਫ਼ ਕਰ ਲਾਂਗੇ ਤੇ ਇਸ ਤਰ੍ਹਾਂ ਆਪਾਂ ਇੰਨੇ ਕੁ ਸਾਈਜ਼ 'ਚ ਇਹਨਾਂ ਨੂੰ ਕੱਟ ਲੈਣਾ ਸਾਰੀਆਂ ਫਲੀਆਂ ਨੂੰ। ਇਸੇ ਤਰ੍ਹਾਂ ਮੈਂ ਸਾਰੀਆਂ ਫਲੀਆਂ ਸਾਫ਼ ਕਰੀ ਜਾਊਂਗੀ ਤੇ ਕੱਟੀ ਜਾਊਂਗੀ।
ਇਹ ਆਪਾਂ ਧੋ ਸਵਾ ਕੇ ਫਲੀਆਂ ਸਾਰੀਆਂ ਕੱਟ ਲਈਆਂ।
ਸਾਰੀਆਂ ਫਲੀਆਂ ਕੱਟ
ਤੁਹਾਨੂੰ ਧੋਤੀਆਂ, ਦੋਨੇ ਪਾਸੋਂ ਮੂੰਹ ਕੱਟ ਕੇ ਇਹਨਾਂ ਦੇ ਤੇ ਇਹਨਾਂ ਨੂੰ ਕੱਟ ਲਿਆ। ਇਹ ਦੇਸੀ ਫਲੀਆਂ ਨੇ। ਆਹ ਦੇਖੋ, ਇਸ ਤਰ੍ਹਾਂ ਦੇ ਐਡੇ ਕੁ ਪੀਸਾਂ 'ਚ ਕੱਟ ਲੈਣੀਆਂ ਨੇ। ਇਹਨਾਂ ਦੇ ਵਿੱਚ ਜੋ ਜੋ ਪੈਣਾ ਉਹ ਤੁਹਾਨੂੰ ਦੱਸਦੇ ਆ। ਦੋ ਟਮਾਟਰ ਪਾਉਂਗੀ, ਦੋ ਹਰੀਆਂ ਮਿਰਚਾਂ, ਰਾਈ, ਕਾਲੀ ਮਿਰਚ, ਜੀਰਾ, ਲਾਲ ਮਿਰਚ, ਹਲਦੀ ਤੇ ਨਮਕ। ਇਹ ਮੈਂ ਲਸਣ ਤੇ ਪਿਆਜ਼ ਲਏ ਨੇ ਤੇ ਆਹ ਮੋਟੇ ਕੱਟੇ ਹੋਏ ਪਿਆਜ਼ ਨੇ ਜਿਹੜੇ ਇਹਦੇ ਵਿੱਚ ਪਾਉਂਗੀ ਸਿੱਧੇ ਦੋਨਾਂ ਨੂੰ ਮਿਕਸ ਕਰਕੇ। ਸੌਂਠ ਪਾਊਡਰ ਮੈਂ ਇਸ ਲਈ ਪਾ ਰਹੀ ਹਾਂ ਕਿ ਥੋੜ੍ਹੀਆਂ ਜਿਹੀਆਂ ਇਹ ਵਾਏ ਵਾਲੀਆਂ ਹੁੰਦੀਆਂ ਨੇਗੀਆਂ, ਤਾਂ ਕਰਕੇ। ਅਦਰਕ ਹੈ ਨਹੀਂ ਸੀਗਾ, ਇਸ ਕਰਕੇ ਸੁੰਢ ਦਾ ਪਾਊਡਰ ਪਾ ਰਹੀ ਹਾਂ। ਠੀਕ ਹੈ, ਤੇ ਇਹਨਾਂ ਨੂੰ ਆਪਾਂ ਹੁਣ ਜਿਹੜੇ ਟਮਾਟਰ ਨੇ ਇਹਨਾਂ ਨੂੰ ਮੋਟੇ-ਮੋਟੇ ਕੱਟ ਲਾਂਗੇ। ਇਹਨਾਂ ਨੂੰ ਮਿਕਸੀ 'ਚ ਮੈਂ ਕਰੂੰਗੀ ਗ੍ਰੈਂਡ। ਇਹਦੇ ਵਿੱਚ ਹੀ ਆਪਾਂ ਹਰੀਆਂ ਮਿਰਚਾਂ ਕੱਟ ਲਾਂਗੇ ਗ੍ਰਾਈਂਡ ਕਰਨ ਵਾਲਿਆਂ 'ਚ, ਕਿਉਂਕਿ ਜਦੋਂ ਮੂੰਹ 'ਚ ਆਉਂਦੀ ਹੈ, ਸਾਡੇ ਬੱਚੇ ਛੋਟੇ ਨੇਗੇ, ਜੇਕਰ ਕੱਟ ਕੇ ਪਾਉਂਦੇ ਆ ਤਾਂ ਉਹ ਫਿਰ ਜੇ ਮੂੰਹ 'ਚ ਹਰੀ ਮਿਰਚ ਆ ਜੇ ਤਾਂ ਸਾਰੀ ਸਬਜ਼ੀ ਰੋਟੀ ਛੱਡ ਹੀ ਜਾਂਦੇ ਨੇ। ਇਸ ਕਰਕੇ ਅਸੀਂ ਜੇਕਰ ਹਰੀ ਮਿਰਚ ਪਾਉਂਦੇ ਆ ਤਾਂ ਅਸੀਂ ਉਹਨੂੰ ਗ੍ਰਾਈਂਡ ਕਰਕੇ ਹੀ ਪਾਉਂਦੇ ਆ। ਜੇ ਤੁਹਾਡੇ ਬੱਚੇ ਵੀ ਛੋਟੇ ਨੇ ਤਾਂ ਉਹਨਾਂ ਨੂੰ ਨਾ ਮਿਰਚ ਨੂੰ ਥੋੜ੍ਹਾ ਪੀਸ ਕੇ ਹੀ ਪਾਇਆ ਕਰੋ। ਬੱਚੇ ਜਦੋਂ ਇੱਕ ਬੱਚੇ ਦੇ ਮੂੰਹ 'ਚ ਇੱਕ ਗਰਾਹੀ ਨਾਲ ਹੀ ਆ ਜਾਂਦੀ ਹੈ ਮਿਰਚ, ਤਾਂ ਉਹ ਰੋਟੀ ਨਹੀਂ ਖਾਂਦੇ ਮੁੜ ਕੇ।
ਇਹਨਾਂ ਨੂੰ ਮੈਂ ਹੁਣ ਗ੍ਰਾਈਂਡ ਕਰੂੰਗੀ। ਆ ਦੇਖੋ, ਇਸ ਤਰ੍ਹਾਂ ਮੈਂਨੇ ਇਹਨਾਂ ਨੂੰ ਬਿਲਕੁਲ ਪੀਸ ਲਿਆ ਤੇ ਹੁਣ ਬਾਕੀ ਸਬਜ਼ੀ ਬਣਾ ਕੇ ਤੇ ਹੁਣ ਕੜਾਹੀ ਰੱਖਦੇ ਹਾਂ, ਸਰ੍ਹੋਂ ਦਾ ਤੇਲ ਪਾਵਾਂਗੇ ਆਪਾਂ। ਇਹਨੂੰ ਥੋੜਾ ਗਰਮ ਹੋਣ ਦਿੰਨੇ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਲਸਣ ਤੇ ਥੋੜੀ ਜਿਹੀ ਹਿੰਗ ਵੀ ਪਾਵਾਂਗੇ, ਜੀਰਾ ਇੱਕ ਚਮਚਾ ਪਾਵਾਂਗੇ ਜੀਰੇ ਦਾ, ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਰਾਈ। ਇਹਨਾਂ ਨੂੰ ਥੋੜਾ ਭੁੰਨਾਂਗੇ, ਜੀਰਾ ਵੀ ਚਟਕ ਜੂਗਾ ਤੇ ਰਾਈ ਤੇ ਹਿੰਗ ਵੀ ਭੁੰਨ ਜੂਗੀ। ਹੁਣ ਇਹ ਥੋੜਾ ਜਿਹਾ ਭੁੰਨ ਗਿਆ। ਲਸਣ ਆਪਣਾ ਹੁਣ ਥੋੜਾ ਪਿੰਕ ਜਿਹਾ ਹੋ ਗਿਆ। ਇਹਦੇ ਵਿੱਚ ਪਾਵਾਂਗੇ ਪਿਆਜ਼ ਕੱਟੇ ਹੋਏ ਬਰੀਕ ਬਰੀਕ ਵਾਲੇ ਪਿਆਜ਼ ਪਾਵਾਂਗੇ, ਛੋਟੇ ਛੋਟੇ ਕੱਟੇ ਨੇ ਜਿਹੜੇ। ਥੋੜਾ ਪਿੰਕ ਜਿਹਾ ਹੋਊਗਾ ਤਾਂ ਬੋਲਾਂਗੇ। ਇਹ ਹੁਣ ਪਿਆਜ਼ ਆਪਣੇ ਪਿੰਕ ਹੋ ਗਏ ਨੇ, ਆ ਦੇਖੋ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਹਲਦੀ ਤੇ ਆਪਦੇ ਟੇਸਟ ਦੇ ਅਕੋਰਡਿੰਗ ਆਪਾਂ ਪਾਵਾਂਗੇ ਨਮਕ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪੀਸਿਆ ਹੋਇਆ ਜੋ ਟਮਾਟਰ ਤੇ ਹਰੀ ਮਿਰਚ ਦਾ ਪੇਸਟ ਹੈ ਜਿਹੜਾ।
ਆਪਣੇ ਹੁਣ ਟਮਾਟਰ ਜਿਹੜੇ ਪਿਊਰੀ ਪਾਈ ਸੀ, ਉਹ ਇਸ ਤਰ੍ਹਾਂ ਘਿਓ ਛੱਡ ਗਈ ਹੈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ। ਲਾਲ ਮਿਰਚ ਮੈਂ ਬਿਲਕੁਲ ਥੋੜੀ ਪਾਉਂਗੀ ਕਿਉਂਕਿ ਮੈਂ ਕਾਲੀ ਮਿਰਚ ਵੀ ਪਾਉਣੀ ਹੈ, ਹਰੀਆਂ ਮਿਰਚਾਂ ਵੀ ਪਾਈਆਂ ਨੇ। ਲਾਲ ਮਿਰਚ ਦੀ ਜਗ੍ਹਾ ਤੇ ਮੈਂ ਕਾਲੀ ਮਿਰਚ ਪਾਉਣ ਲੱਗੀ ਹਾਂ। ਅਸੀਂ ਕਾਲੀ ਮਿਰਚ ਥੋੜੀ ਜ਼ਿਆਦਾ ਖਾਂਦੇ ਹਾਂ। ਤੇ ਸੌਂਠ ਪਾਊਡਰ, ਮੇਰੇ ਕੋਲ ਅੱਜ ਅਦਰਕ ਨਹੀਂ ਸੀਗਾ। ਤੇ ਇਹਦੇ ਵਿੱਚ ਥੋੜੀ ਜਿਹੀ ਨਾ ਜਿਹੜੀ ਗਵਾਰ ਫਲੀ ਹੈ, ਇਹਦੇ ਵਿੱਚ ਬਾਏ ਹੁੰਦੀ ਹੈ, ਇਸ ਕਰਕੇ ਅਸੀਂ ਸੁੰਡ ਪਾਊਡਰ ਵੀ ਪਾਇਆ। ਹੁਣ ਇਹਨੂੰ ਆਪਾਂ 1 ਮਿੰਟ ਤੱਕ ਭੁੰਨਾਂਗੇ। ਇਹ ਹੁਣ ਇਹ ਆਪਣਾ ਮਿਰਚ ਪਾ ਕੇ ਚੰਗੇ ਅੱਛੇ ਤਰੀਕੇ ਨਾਲ ਭੁੰਨ ਲਿਆ, ਘਿਓ ਛੱਡ ਗਿਆ। ਥੋੜਾ ਜਿਹਾ ਪਾਵਾਂਗੇ ਪਾਣੀ। ਪਾਣੀ ਪਾ ਕੇ ਆਪਾਂ ਇਹਨੂੰ ਭੁੰਨਾਂਗੇ। ਤੇਜ਼ ਗੈਸ ਕਰਤਾ ਮੈਂ ਥੋੜਾ ਜਿਹਾ, ਪਹਿਲਾਂ ਮੀਡੀਅਮ ਸਾਈਜ਼ ਰੱਖਿਆ ਹੋਇਆ ਸੀਗਾ, ਹਟਾਇਆ ਸੀ ਲੋ, ਹੁਣ ਪੂਰੇ ਮੈਂ। ਤੇ ਇਸ ਤੋਂ ਬਾਅਦ ਇਹ ਥੋੜਾ ਜਿਹਾ ਮੈਂ ਨਾ ਧਨੀਆ ਪਾਊਡਰ ਪਾਉਣ ਲੱਗੀ ਆ। ਮੈਂ ਪਹਿਲਾਂ ਭੁੱਲ ਗਈ ਸੀ ਧਨੀਆ ਪਾਊਡਰ ਪਾਉਣਾ, ਇੱਕ ਚਮਚਾ ਪਾਇਆ। ਆਪਣਾ ਤੜਕਾ ਅੱਛੇ ਤਰੀਕੇ ਨਾਲ ਭੁੱਜ ਗਿਆ। ਦੇਖੋ, ਸਾਰਾ ਘਿਓ ਛੱਡ ਗਿਆ। ਮੇਨ ਜੋ ਗੱਲ ਆ ਹਰ ਇੱਕ ਸਬਜ਼ੀ ਦੀ, ਤੜਕਾ ਭੁੰਨਣ ਭੁਨਾਈ ਤੇ ਹੀ ਹੈਗੀ। ਜੇ ਤੁਹਾਡਾ ਮਸਾਲਾ ਸਹੀ ਤਰੀਕੇ ਨਾਲ ਭੁੱਜ ਗਿਆ ਤਾਂ ਤੁਹਾਡੀ ਸਬਜ਼ੀ ਪੱਕਾ ਸਹੀ ਬਣੂਗੀ ਬਣੂਗੀ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਫਲੀਆਂ। ਤੇ ਵੈਸੇ ਮੈਂ ਪਿਆਜ਼ ਪਾਉਣੇ ਸੀ, ਸਾਡੇ ਬੱਚੇ ਕਈ ਵਾਰੀ ਖੁਸ਼ ਹੋ ਕੇ ਆਲੂ ਖਾਂਦੇ ਨੇ, ਤਾਂ ਉਹਨਾਂ ਮਾਰੇ ਇਹ ਮੈਨੂੰ ਆਲੂ ਵੀ ਪਾਉਣੇ ਪੈ ਰਹੇ ਨੇ। ਇਸ ਕਰਕੇ ਮੈਂ ਵਿੱਚ ਆਲੂ ਵੀ ਪਾ ਰਹੀ ਹਾਂ ਤੇ ਪਿਆਜ਼ ਵੀ ਪਾ ਰਹੀ ਹਾਂ। ਇਹ ਇੱਕ ਬਹੁਤ ਪੌਸ਼ਟਿਕ ਸਬਜ਼ੀ ਹੈ। ਇਹਦੇ ਨਾਲ ਨਾ ਪੇਟ ਬਹੁਤ ਸਾਫ਼ ਹੁੰਦਾ ਇਹ ਸਬਜ਼ੀ ਨਾਲ। ਪੁਰਾਣੇ ਜ਼ਮਾਨਿਆਂ ਦੇ ਵਿੱਚ ਇਹ ਸਬਜ਼ੀਆਂ ਖਾਂਦੇ ਸੀ ਲੋਕੀ, ਤਾਂ ਉਹ ਚਾਹੇ ਉਹ ਕਿਸ ਤਰ੍ਹਾਂ ਵੀ ਖਾਂਦੇ ਸੀਗੇ, ਖਾਂਦੇ ਸੀ, ਇਸੇ ਕਰਕੇ ਉਹ ਠੀਕ ਰਹਿੰਦੇ ਸੀ। ਪਾਉਣਾ ਨਹੀਂ ਹੈਗਾ। ਬਹੁਤ ਟੇਸਟੀ ਵੀ ਬਣਦੀ ਹੈ ਤੇ ਸਿਹਤ ਵਾਸਤੇ ਵੀ ਬਹੁਤ ਅੱਛੀ ਹੁੰਦੀ ਹੈ। ਉਹ ਤਾਂ ਸੁਕਾ ਕੇ ਵੀ ਰੱਖ ਲੈਂਦੇ ਨੇ ਇਹਨਾਂ ਫਲੀਆਂ ਨੂੰ ਤੇ ਖਾਂਦੇ ਨੇ, ਕਿਉਂਕਿ ਇਹ ਬਹੁਤ ਪੌਸ਼ਟਿਕ ਸਬਜ਼ੀ ਹੈ। ਅੱਗੇ ਹੁਣ ਤੁਹਾਨੂੰ ਦਿਖਾਉਂਦੇ ਆ, ਇਹਨੂੰ ਥੋੜਾ ਘੱਟ ਸੇਕ ਤੇ ਪਕਾਉਂਗੀ। ਹੁਣ ਆਪਾਂ ਇਹਨੂੰ ਵਿੱਚੋਂ ਵਿੱਚੋਂ ਦੀ ਐ ਹਿਲਾਉਂਦੇ ਰਹਿਣਾ। ਜਿਹੜਾ ਭਾਫ ਵਾਲਾ ਪਾਣੀ ਆ, ਉਹਨੂੰ ਇਸ ਤਰ੍ਹਾਂ ਕਰਕੇ ਵਿੱਚ ਹੀ ਨਿਚੋੜ ਦੋ। ਤੇ ਦੋ ਤਿੰਨ ਵਾਰੀ ਵਿੱਚੋਂ ਦੀ ਐਵੇਂ ਤੁਸੀਂ 2-2, 3-3 ਮਿੰਟ ਬਾਅਦ ਹਿਲਾਉਂਦੇ ਰਹੋ ਤਾਂ ਕਿ ਉਹ ਥੱਲੇ ਲੱਗ ਲੁੱਗ ਨਾ ਜਾਵੇ। ਤੇ ਟੋਟਲ ਇਹ ਸਬਜ਼ੀ 15 ਕੁ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਹਾਲੇ ਮੇਰੀ ਸਬਜ਼ੀ ਕੱਚੀ ਹੈ, ਵਿੱਚੋਂ ਦੀ ਦੋ ਵਾਰੀ ਮੈਂ ਹਿਲਾਤੀ ਹੈ। ਹੁਣ ਇਹਨੂੰ ਫਿਰ ਤੋਂ ਮੈਂ ਕਵਰ ਕਰਾਂਗੀ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਆਪਣਾ ਹੁਣ ਇਹ ਗਵਾਰ ਫਲੀ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ। ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ ਉੱਪਰੋਂ ਦੀ, ਤੇ ਇਹ ਪਾਵਾਂਗੇ ਆਪਾਂ ਗਰਮ ਮਸਾਲਾ। ਇਹਨੂੰ ਬਸ 1 ਮਿੰਟ ਆਪਾਂ ਸੇਕ ਲਵਾ ਲਾਂਗੇ ਪਾ ਕੇ। ਆਪਾਂ ਮਸਾਲਾ ਪਾ ਕੇ ਤੇ ਕਸੂਰੀ ਮੇਥੀ ਪਾ ਕੇ ਲਵਾ ਲਿਆ। ਆ ਦੇਖੋ, ਹੁਣ ਮੈਂ ਇਹਨੂੰ ਸਰਵ ਕਰਨ ਵਾਸਤੇ ਪਾ ਰਹੀ ਹਾਂ। ਦੇਖੋ ਕਿੰਨੀ ਅੱਛੀ ਬਣੀ ਹੈ। ਇਹ ਬਹੁਤ ਹੀ ਜ਼ਿਆਦਾ ਪੌਸ਼ਟਿਕ ਪੇਟ ਵਾਸਤੇ ਤੇ ਹੈਲਥ ਵਾਸਤੇ ਹੁੰਦੀ ਹੈ। ਇਹ ਤੁਸੀਂ ਵੀ ਸਬਜ਼ੀ ਬਣਾਇਓ। ਇਹ ਗਵਾਰ ਫਲੀ ਦੀ ਸਬਜ਼ੀ ਹੈ ਜਿਹੜੀ, ਉਹ ਆਪਾਂ ਰੈਡੀ ਕਰ ਲਈ ਹੈ। ਇਹਦੇ ਨਾਲ ਆਪਾਂ ਬਣਾਵਾਂਗੇ ਰਾਇਤਾ। ਰਾਇਤੇ ਦੇ ਵਿੱਚ ਮੈਂਨੇ ਬਰੀਕ ਬਰੀਕ ਪਿਆਜ਼ ਕੱਟ ਲਏ ਨੇ। ਇਹ ਥੋੜ੍ਹਾ ਜਿਹਾ ਗਾੜ੍ਹਾ ਹੈ, ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹਾ ਸਿੰਪਲ ਪਾਣੀ, ਥੋੜ੍ਹਾ ਪਤਲਾ ਕਰੂੰਗੀ, ਕਿਉਂਕਿ ਰਾਇਤਾ ਜਿਹੜਾ ਹੁੰਦਾ ਉਹ ਥੋੜ੍ਹਾ ਪਤਲਾ ਹੁੰਦਾ। ਤੇ ਥੋੜ੍ਹਾ ਹਿਲਾ ਵੀ ਲਊਂਗੀ। ਦੇਖੋ, ਕੁਛ ਇਸ ਤਰ੍ਹਾਂ ਦਾ ਬਣਾ ਲਿਆ। ਇਹਦੇ ਵਿੱਚ ਪਾਉਂਗੀ ਮੈਂ ਪਿਆਜ਼, ਟਮਾਟਰ, ਬਰੀਕ ਬਰੀਕ ਕੱਟੇ ਹੋਏ ਨੇ ਸਾਰੀਆਂ ਚੀਜ਼ਾਂ, ਪਿਆਜ਼ ਵੀ ਤੇ ਟਮਾਟਰ ਵੀ। ਤੇ ਆਪਾਂ ਕਾਲਾ ਨਮਕ, ਕਿਉਂਕਿ ਅਸੀਂ ਤਾਂ ਕਾਲਾ ਨਮਕ ਹੀ ਪਾਉਂਦੇ ਆ, ਕਾਲੀ ਮਿਰਚ ਤੇ ਭੁੰਨਿਆ ਹੋਇਆ ਜੀਰਾ। ਇਹਨੂੰ ਕਰਾਂਗੇ ਮਿਕਸ। ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ। ਲਓ ਜੀ, ਆਪਣਾ ਪੌਸ਼ਟਿਕ ਗਵਾਰ ਫਲੀ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਰਾਇਤੇ ਦੇ ਨਾਲ। ਤੁਸੀਂ ਫੁਲਕਿਆਂ ਨਾਲ, ਪਰੌਂਠਿਆਂ ਨਾਲ, ਜਿਸ ਨਾਲ ਵੀ ਖਾਓ, ਪਰ ਇਹ ਪੇਟ ਵਾਸਤੇ ਬਹੁਤ ਹੀ ਜ਼ਿਆਦਾ ਪੌਸ਼ਟਿਕ ਸਬਜ਼ੀ ਹੈ। ਤੁਸੀਂ ਵੀ ਬਣਾਇਓ, ਬਣਾ ਕੇ ਦੇਖਿਓ ਤੇ ਫਿਰ ਸਾਨੂੰ ਖਾ ਕੇ ਦੱਸਣਾ ਵੀ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਇਹ ਬਹੁਤ ਮਸਾਲੇਦਾਰ ਤੇ ਅੱਛੀ ਸਵਾਦਿਸ਼ਟ ਸਬਜ਼ੀ ਹੁੰਦੀ ਹੈ। ਤੇ ਮੇਰੇ ਚੈਨਲ ਨੂੰ ਤੁਸੀਂ ਬਣਾ ਕੇ ਦੇਖਿਓ, ਫਿਰ ਉਸ ਤੋਂ ਬਾਅਦ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਲਾਈਕ ਵੀ ਕਰਨਾ ਤੇ ਸ਼ੇਅਰ ਵੀ ਕਰਨਾ ਤੇ ਕਮੈਂਟ ਕਰਕੇ ਇਹ ਵੀ ਦੱਸਣਾ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ।
ਸੇਮ ਟੂ ਸੇਮ ਇਸੇ ਤਰੀਕੇ ਨਾਲ ਬਣਾਉਂਗੇ ਤਾਂ ਤੁਹਾਡੀ ਪੱਕਾ ਸਬਜ਼ੀ ਬਹੁਤ ਟੇਸਟੀ ਬਣੂਗੀ, ਪੌਸ਼ਟਿਕ ਵੀ ਬਣੂਗੀ। ਇਸ ਤਰ੍ਹਾਂ ਤੁਸੀਂ ਵੀ ਪੌਸ਼ਟਿਕ ਚੀਜ਼ਾਂ ਨੂੰ ਖਾਇਆ ਕਰੋ। Thank you.